ਜਾਵਾਂਗੇ, ਸਾਨੂੰ ਟਾਈਮ ਤਾਂ ਦੇ। ਤੇ ਇਹ ਕਹਿੰਦਾ ਮੈਂ ਤਾਂ ਅੱਜ ਵੱਢਣੀ ਆ, ਫਾਈਨਲ ਕਰ ਦੇਣਾ ਇਹਦਾ ਕੰਮ।
ਤੁਸੀਂ ਕਹਿੰਦੇ ਪਿਓ ਕਾਲ ਕਿਹਨੂੰ ਕੀਤੀ ਹੈ?
ਇੱਕ ਸੌ ਬਾਰਾਂ ਦੇ ਕੀਤਾ ਫੋਨ।
ਕੀ ਕਹਿੰਦੇ ਸੀ ਉਹ?
ਇੱਕ ਸੌ ਬਾਰਾਂ ਦਾ ਕੀਤਾ, ਕਹਿੰਦੇ ਆ ਰਹੇ, ਨੋਟ ਕਰਾ।
ਅੰਕਲ, ਚਾਰ ਸਾਲ ਹੋ ਗਏ, ਮੈਂ ਇਹਨਾਂ ਦੀ ਚਾਰ ਵਾਰ ਰਿਪੋਰਟ ਵੀ ਕਰਾਈ ਆ। ਹਰ ਸਾਲ ਪੁਲਿਸ ਕੁਛ ਨਹੀਂ ਕਰਦੀ ਹੈਗੀ। ਕਿੰਨੀ ਵਾਰ ਉਹਨਾਂ ਨੇ ਸਮਝਾਇਆ ਤੇ ਛੱਡ ਦਿੱਤਾ। ਇੰਨੀ ਵਾਰ ਧਮਕੀ ਦਿੰਦੇ ਮੈਂ ਤੈਨੂੰ ਮਾਰ ਦੇਣਾ। ਅੱਜ ਫੇਰ ਮੇਰੇ ਪਿੱਛੇ ਆਏ ਦਾਤ ਲੈ ਕੇ ਤੇ ਮੈਨੂੰ ਕਹਿੰਦੇ ਆਟੋ 'ਚ ਬਹਿ, ਨਹੀਂ ਤਾਂ ਮੈਂ ਤੈਨੂੰ ਮਾਰ ਕੇ ਹੀ ਜਾਣਾ ਅੱਜ। ਜ਼ਬਰਦਸਤੀ ਕਰਨ ਲੱਗ ਗਏ। ਪਿਛਲੇ ਕੁਝ ਮਹੀਨੇ ਪਹਿਲਾਂ ਵੀ ਇਹਨਾਂ ਨੇ ਇਹੀ ਕੀਤਾ ਸੀ। ਉਦੋਂ ਵੀ।
ਲੱਗਦੇ ਆ?
ਚਾਚੂ ਲੱਗਦੇ ਆ ਮੇਰੇ।
ਸਕੇ ਚਾਚੂ?
ਹਾਂਜੀ।
ਕਾਰਨ ਕੀ, ਏਦਾਂ ਕਿਉਂ ਕਰਦੇ ਆ?
ਪਤਾ ਨਹੀਂ, ਮੈਂ ਆਪਣੀ ਦਾਦੀ ਨੂੰ ਵੀ ਸਮਝਾਇਆ, ਇਹਨਾਂ ਦੀ ਨੀਅਤ ਹੀ ਨਹੀਂ ਠੀਕ ਹੈਗੀ। ਦਾਦੀ ਨੇ ਵੀ ਕਿਹਾ ਮੈਨੂੰ ਕਿ ਤੂੰ ਚੱਲ ਜਾ ਕਰਤਾਰਪੁਰ। ਚਾਰ ਸਾਲ ਮੈਂ ਉੱਥੇ ਰਹਿ ਕੇ ਆਈ ਵੱਡੀ ਦੀਦੀ ਕੋਲ, ਹੁਣ ਕਿੰਨਾ ਟਾਈਮ ਉੱਥੇ ਰਵਾਂ ਮੈਂ? ਤੇ ਫਿਰ ਮੈਂ ਇੱਥੇ ਵਾਪਸ ਆ ਗਈ ਤੇ ਫੇਰ ਇਹੀ ਤੰਗ ਕਰਨ ਲੱਗ ਗਏ। ਅੱਜ ਮੈਂ ਕੰਮ ਤੇ ਜਾ ਰਹੀ ਸੀ, ਮੇਰੇ ਪਿੱਛੇ ਆ ਗਏ। ਮੈਨੂੰ ਕਹਿੰਦੇ ਆਟੋ 'ਚ ਬਹਿ ਜਾ, ਨਾ ਬੈਠੀ ਤਾਂ ਤੈਨੂੰ ਮਾਰ ਕੇ ਜਾਊਂਗਾ। ਤੇ ਮੈਂ ਆਟੋ 'ਚ ਨਹੀਂ ਬਹਿਣਾ ਸੀ। ਪਾਪਾ ਨੂੰ ਪਤਾ ਸੀ ਸ਼ਾਇਦ ਇਹਨਾਂ ਨੇ ਪਿੱਛੇ ਆਣਾ, ਪਾਪਾ ਪਿੱਛੇ ਹੀ ਸੀਗੇ। ਤੇ ਹੁਣ ਜੇ ਪਾਪਾ ਨਾ ਆਂਦੇ ਤੇ ਇਹਨਾਂ ਨੇ ਕੀ ਕਰਨਾ ਸੀ? ਤੇ ਪੁਲਿਸ ਕੱਲ੍ਹ ਨੂੰ ਜ਼ਿੰਮੇਦਾਰ ਹੋਊਗੀ ਇਹ ਗੱਲ ਦੀ?
ਨੁਕਸਾਨ ਤੁਹਾਡਾ ਹੋ ਸਕਦਾ।
ਨੁਕਸਾਨ ਮੇਰਾ ਹੋਣਾ ਸੀ। ਕਦੀ ਉਹ ਕਹਿੰਦਾ ਮੈਂ ਤੇਜ਼ਾਬ ਪਾ ਦੂੰਗਾ, ਕਦੀ ਕਹਿੰਦਾ ਤੇਰੇ ਵਿੱਚ ਮੁੰਡੇ ਪਾ ਦੂੰਗਾ। ਇੱਦਾਂ ਦੀਆਂ ਧਮਕੀਆਂ ਦਿੰਦੇ ਮੈਨੂੰ। ਚਾਰ ਵਾਰੀ ਰਿਪੋਰਟ ਕਰਾਈ ਮੈਂ ਇਹਨਾਂ ਦੀ, ਚਾਰ ਵਾਰੀ। ਪੁਲਿਸ ਨੇ ਇਹਨਾਂ ਨੂੰ ਸਮਝਾਇਆ ਤੇ ਛੱਡ ਦਿੱਤਾ, ਬਸ ਇਹੀ ਕਰਦੀ ਆ।
ਹੁਣ ਕੀ ਚਾਹੁੰਦੇ ਕੀ ਹੋ ਤੁਸੀਂ?
ਮੈਂ ਚਾਹੁੰਦੀ ਇਹਨਾਂ ਨੂੰ ਮੈਂ ਕੀਤਾ, ਉਹ ਕਹਿੰਦੇ ਅਸੀਂ ਆਂਦੇ ਪਏ, ਅੱਧਾ ਘੰਟਾ ਹੋ ਗਿਆ ਤੇ ਕੋਈ ਨਹੀਂ ਆਇਆ ਇੱਥੇ।
ਹੁਣ ਤੁਸੀਂ ਫੋਨ ਕੀਤਾ ਪੁਲਿਸ ਨੂੰ?
ਮੈਂ
ਨਹੀਂ, ਮੈਂ ਤਾਂ ਕਿਹਾ ਸੀ ਆ ਜਾ ਛੱਡ, ਮੈਂ ਅਚਾਨਕ ਮੇਲ ਹੋਇਆ ਸੀ ਲੰਗਰ ਲੰਗਰ ਦੇ।
ਉਹਨਾਂ ਦਾ ਤਾਂ ਕੋਈ ਹੋਰ ਇਲਜ਼ਾਮ ਆ, ਪਹਿਲਾਂ ਵੀ ਤੁਹਾਡੇ ਤੇ ਕੰਪਲੇਂਟਾਂ ਕੀਤੀਆਂ।
ਹਾਂ ਹਾਂ ਕੀਤੀਆਂ, ਪਰ ਉਹ ਕੀ ਲਿਖਿਆ ਆ ਝੂਠੀਆਂ ਕੰਪਲੇਂਟਾਂ, ਬਾਅਦ ਚ ਉਹ ਕਹਿ ਦਿੰਦੀ ਹੈ ਮੇਰੇ ਪਾਪਾ ਨੇ ਕਿਹਾ ਸੀ ਤਾਂ ਇੱਦਾਂ ਇੱਦਾਂ।
ਦਾਤ ਦਾ ਕੀ ਕੰਮ ਤੁਹਾਡੇ ਕੋਲ? ਤੁਸੀਂ ਆਟੋ ਚਲਾਉਂਦੇ ਹੋ।
ਉਹ ਸੈਲਫ ਡਿਫੈਂਸ ਲਈ ਸਾਨੂੰ ਕੁਛ ਨਾ ਕੁਛ ਰੱਖਣਾ ਪੈਂਦਾ ਆ।
ਸੈਲਫ ਡਿਫੈਂਸ ਵਾਸਤੇ ਦਾਤਰ ਰੱਖਣਾ?
ਰਾਤੀ ਗਿਆਰਾਂ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ, ਇੱਕ ਵਜੇ ਤੱਕ ਸਟੇਸ਼ਨ ਤੋਂ ਉੱਪਰ ਸਵਾਰੀਆਂ ਚੱਕੀਆਂ।
ਸਾਰੇ ਆਟੋ ਵਾਲੇ ਰੱਖਦੇ ਆ?
ਕੋਈ ਸੋਟੀ ਰੱਖਦਾ, ਕੋਈ ਡੰਡਾ ਰੱਖਦਾ, ਕੋਈ ਦਾੜ ਰੱਖਦਾ, ਕੁਛ ਨਾ ਕੁਛ ਰੱਖਦੇ ਜ਼ਰੂਰ ਆ ਕੋਈ ਨਾ ਕੋਈ।
ਤੁਸੀਂ ਪਰਮਿਸ਼ਨ ਲਈ ਹੈ ਰੱਖਣ ਦੀ?
ਪਤਾ ਨਹੀਂ।
ਹਥਿਆਰ ਤਾਂ ਹਥਿਆਰ।
ਮੇਰਾ ਟੈਸਟ ਕਰਾ ਲਓ ਇਹ, ਕਿਉਂਕਿ ਮੈਂ
ਉਹ ਤਾਂ ਕਰਾਵਾਂਗੇ ਹੀ। ਤੁਸੀਂ ਇਹ ਦੱਸ ਦਿਓ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ?
ਫਿਰ ਆ ਲੈਣ ਦੋ, ਰਿਪੋਰਟ ਆ ਲੈਣ ਦੋ।
ਮੈਂ ਤੁਹਾਨੂੰ ਜਿਹੜੀ ਗੱਲ
ਕਿਉਂਕਿ ਜੇ ਨਸ਼ਾ ਕਰਕੇ ਤਾਂ ਸਾਡੀ ਕੰਪਲੇਂਟ ਜਿਹੜੀ ਮੈਂ ਦਿੱਤੀ ਹੋਈ ਆ, ਉਹਦੀ ਵੀ ਵੀ ਖਤਮ ਹੋ ਜਾਣੀ ਆ।
ਠੀਕ ਹੈ।
ਮੈਟਰ ਤੋਂ ਫੋਨ ਗਿਆ ਸੀਗਾ ਸਾਨੂੰ ਐਸੇ ਦਲੀਪ ਦਾ ਵੀ ਕੋਈ ਫੈਮਿਲੀ ਮੈਟਰ ਹੈਗਾ ਆ। ਮੈਂ ਮੌਕੇ ਤੇ ਪਹੁੰਚਿਆ ਆ ਤੇ ਉਹਨੂੰ ਬੰਦੇ ਨੂੰ ਨਾਲ ਲੈ ਕੇ ਜਾ ਰਹੇ ਆ। ਜੋ ਵੀ ਹੋਊਗਾ ਥਾਣੇ ਜਾ ਕੇ ਤੇ ਸਾਨੂੰ ਕੰਪਲੇਂਟ ਆਊਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਇਹਨੇ ਨਸ਼ਾ ਵੀ ਕੀਤਾ ਹੋਇਆ ਕੋਈ?
ਨਹੀਂ, ਇਸ ਵੇਲੇ ਕੋਈ ਨਹੀਂ, ਉਹ ਤਾਂ ਚੈੱਕ ਕਰਵਾਵਾਂਗੇ, ਡਾਕਟਰ ਦੱਸੂਗਾ।
ਮੈਂ ਪੁੱਛਿਆ ਸੀਗਾ, ਇਹਨੇ ਅਸਲੇ ਡਰੱਗ ਲਈ ਹੋਈ ਆ?
ਉਹ ਡਾ- ਡਾਕਟਰ ਦੱਸ ਸਕਦੇ, ਮੈਂ ਨਹੀਂ ਦੱਸ ਸਕਦਾ।
ਸਿੰਥੈਟਿਕ ਨਸ਼ਾ ਆਪ ਹੀ ਮੰਨਿਆ ਹੋਇਆ ਇਹਨੇ ਕੀਤਾ ਹੋਇਆ ਵਾ।
ਪਤਾ ਨਹੀਂ, ਮੈਂ ਮੈਂ ਨਹੀਂ ਕੁਝ ਵੀ ਕਹਿ ਸਕਦਾ ਇਹਦੇ ਬਾਰੇ।
ਲੋਕਾਂ ਨੇ ਇਹਦੇ ਕੋਲ ਹਥਿਆਰ ਬਰਾਮਦ ਕੀਤਾ ਦਾਤਰ, ਇੱਕ ਇਹਦੀ ਗੱਡੀ ਚੋਂ ਛੁਰਾ ਮਿਲਿਆ।
ਨਾ ਮੇਰੇ ਕੋਲ ਹਾਲੇ ਕੋਈ ਹਥਿਆਰ ਆਇਆ, ਬੰਦਾ ਲੈ ਕੇ ਚੱਲਿਆ।
ਦਲੀਪ ਜੀ ਕੋਲ ਦਲੀਪ ਜੀ ਕੋਲ
ਉਹ ਉੱਥੇ ਮੈਂ ਵੈਰੀਫਾਈ ਜਾ ਕੇ ਕਰ ਲੈਂਦਾ ਜੀ। ਮੈਂ ਉੱਥੇ ਜਾ ਕੇ ਵੈਰੀਫਾਈ ਕਰਕੇ ਤੁਹਾਨੂੰ ਸਾਰਾ ਮਸਲਾ ਸੌਰਟ ਆਊਟ ਕਰਕੇ ਦੱਸ ਦੂੰਗਾ।
ਦਲੀਪ ਜੀ ਕੋਲ ਹੈਗੇ ਦਲੀਪ ਜੀ ਕੋਲ ਹਥਿਆਰ ਹੈਗੇ ਨੇ, ਉਹਨਾਂ ਨੂੰ ਬਰਾਮਦ ਕਰਵਾਏ ਆ।
ਉਹ ਮੈਂ ਪੁੱਛ ਲੂੰਗਾ ਜੀ, ਉਹਨਾਂ ਤੋਂ ਪੁੱਛ ਲੂੰਗਾ।
ਠੀਕ।